ਜੋ ਅੰਮ੍ਰਿਤਪਾਲ ਨੂੰ ਲੋਕ ਰੁਪਈਆ ਫੜਾਉਂਦੇ ਆ ਰੋਜ਼ ਆ, ਉਹਨਾਂ ਲਈ ਇਹ ਵੀਡੀਓ ਆ, ਧਿਆਨ ਦੇ ਨਾਲ ਸੁਣ ਲਓ। ਹੁਣ ਸ਼ਬਦ ਆ ਜਿਹੜੇ ਇਹ ਕਰੜੇ ਵਰਤਣੇ ਪੈਣਗੇ ਇਹਨਾਂ ਦੇ ਲਈ, ਇਹ ਲੋਕ ਤਾਂ ਹੀ ਠੀਕ ਹੋਣਗੇ ਜਿਹੜੇ ਹਰ ਵਕਤ ਸਿੱਖਾਂ ਨੂੰ ਭੰਡਣ ਤੇ ਲੱਗੇ ਆ, ਹਰ ਵਕਤ ਸਿੱਖਾਂ ਨੂੰ ਕਹਿੰਦੇ ਆ ਅਸੀਂ ਇਹਨਾਂ ਨੂੰ ਕਿਹੜੇ ਵੇਲੇ ਖਤਮ ਕਰੀਏ। ਕੋਈ ਸਿੱਖ ਵੀ ਬੋਲਦਾ ਗਾ ਤੇ ਉਹਦੇ ਉੱਤੇ ਜਿਹੜਾ ਹਮਲਾ ਕਰਦੇ ਆ। ਜੇ ਸਿੱਖ ਝੰਡਾ ਲੈ ਜੇ, ਸੰਤਾਂ ਦਾ ਫੋਟੋ ਲੱਗੀ ਦੀ ਹੋਵੇ, ਉਹ 'ਤੇ ਵੀ ਐਲਰਜੀ ਆ। ਜੇ ਖਾਲਸਾ ਰਾਜ ਲਿਖਿਆ ਹੋਵੇ, ਉਹ 'ਤੇ ਵੀ ਐਲਰਜੀ ਆ। ਖਾਲਿਸਤਾਨ ਕਹਿ ਦੇ, ਉਹ 'ਤੇ ਵੀ ਐਲਰਜੀ ਆ। ਜੇ ਕੋਈ ਹੋਰ ਪੰਕਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਹਿ ਦੇਵੇ, ਇਹਨਾਂ ਨੂੰ ਉਹ ਤੋਂ ਵੀ ਐਲਰਜੀ ਆ। ਯਾਨੀ ਕਿ ਸਿੱਖਾਂ ਦਾ ਗਲ ਇਹਨਾਂ ਨੇ ਘੁੱਟਿਆ ਹੋਇਆਗਾ। ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ, ਫਿਰ ਤੁਸੀਂ ਜਿਹੜੀ ਮੇਰੀ ਇਹ ਗੱਲ ਦਾ ਜਵਾਬ ਆ, ਇਹ ਤੁਹਾਨੂੰ ਆਪਣੇ ਆਪ ਦੇ ਵਿੱਚ ਆ ਜਾਊਗਾ ਕਿ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਕਹੀਆਂ ਨੇ, ਇਹ ਗੱਲਾਂ ਸੱਚੀਆਂ ਨੇ ਜਾਂ ਝੂਠੀਆਂ ਨੇ ਜਾਂ ਮੈਂ ਫਾਲਤੂ ਗੱਲਾਂ ਕੀਤੀਆਂ ਨੇ ਇਹ। ਤੇ ਉਹਨਾਂ ਨੂੰ ਆਹ ਜਿਹੜੀ ਵੀਡੀਓ ਤੁਹਾਨੂੰ ਮੈਂ ਦਿਖਾਉਣ ਲੱਗਿਆ, ਇਹ ਵੀਡੀਓ ਨਹੀਂ ਦਿਸਦੀ ਉਹਨਾਂ ਲੋਕਾਂ ਨੂੰ। ਅੰਮ੍ਰਿਤਪਾਲ ਸਿੰਘ ਤੇ ਐਨ ਐਸ ਏ ਯੂਆਪਾ ਲੱਗ ਸਕਦਾਗਾ, ਇਹਨਾਂ ਲੋਕਾਂ ਉੱਤੇ ਕਿਉਂ ਨਹੀਂ ਲੱਗ ਸਕਦਾਗਾ? ਤੁਸੀਂ ਪਹਿਲਾਂ ਵੀਡੀਓ ਸੁਣ ਲਓ, ਫਿਰ ਤੁਸੀਂ ਨਿਰਣਾ ਆਪ ਕਰ ਲਿਓ। ਬਾਅਦ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਤੁਹਾਨੂੰ ਕਿ ਹਰ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਭੰਡਣ ਵਾਲੇ ਕੁਝ ਸਾਡਾ ਅਖੌਤੀ ਮੀਡੀਆ, ਕੁਝ ਸਾਡੇ ਜਿਹੜਾ ਦਲਾਲ ਨੇ, ਜਿਹੜੇ ਸਿੱਖ ਆਪਣੇ ਆਪ ਨੂੰ ਆਗੂ ਕਹਾਉਂਦੇ ਆ, ਤੇ ਕਈ ਜਿਹੜੇ ਅਖੌਤੀ ਨੇ ਜਿਹਨਾਂ ਨੇ ਆਪਣੇ ਚੈਨਲ ਬਣਾਏ ਹੋਏ ਨੇ, ਘਰਾਂ ਦੇ ਵਿੱਚ ਬਹਿ ਕੇ ਸਿਕਿਉਰਟੀਆਂ ਲੈ ਕੇ ਬਕਵਾਸ ਕਰਦੇ ਆ ਹਰ ਵੇਲੇ, ਤੇ ਉਹਨਾਂ ਨੂੰ ਇਹ ਜਿਹੜਾ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਕਿ ਤੁਹਾਡੀਆਂ ਜਿਹੜੀਆਂ ਅੱਖਾਂ ਨੇ ਕਦੋਂ ਸਿੱਖਾਂ ਦੇ ਲਈ ਖੁੱਲ੍ਹਦੀਆਂ ਨੇ, ਜਾਂ ਤੁਹਾਡੀਆਂ ਜਿਹੜੀ ਜੀਭ ਆ, ਜਿਹੜੀ ਤੁਹਾਡੀ ਜ਼ੁਬਾਨ ਆ ਗੰਦੀ ਆ, ਇਹ ਸਿੱਖਾਂ ਦੇ ਲਈ ਹੁੰਦੀ ਆ। ਤੇ ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾ ਦੇਵਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ, ਤੇ ਨਾਲੇ ਤੁਹਾਨੂੰ ਪਤਾ ਲੱਗ ਜੂਗਾ ਕਿ ਸਿੱਖਾਂ ਨੇ ਇਹ ਗੱਲਾਂ, ਇਹੋ ਜਿਹੀਆਂ ਗੱਲਾਂ ਕਿਤੇ ਕਰੀਆਂ ਕਰੀਆਂ ਨੇ। ਹਰ ਗੱਲ ਤੇ ਸਿੱਖ ਵੱਖਵਾਦੀ, ਸਿੱਖ ਖਾਲਸਤਾਨੀ, ਵੱਖਵਾਦੀ, ਸਿੱਖਾਂ ਨੂੰ ਇਹਨਾਂ ਨੇ ਜੀਣਾ ਮੁਸ਼ਕਲ ਕਰਿਆ ਪਿਆਗਾ। ਤੁਹਾਨੂੰ ਵੀਡੀਓ ਸੁਣਾ ਦੇ, ਤੁਹਾਨੂੰ ਆਪਣੇ ਆਪ ਅੱਖਾਂ ਖੁੱਲ੍ਹ ਜਾਣਗੀਆਂ, ਨਿਰਣਾ ਹੋ ਜਾਊਗਾ ਕਿ ਭਾਈ ਗੱਲ ਠੀਕ ਆ।
केवल यहां की नहीं, पूरी दुनिया देखो। अब अपने लोगों को मर मिटने के लिए तैयार करो। केवल एक लाख लोग एक लाख लोग अगर धर्म के लिए मर मिटने के लिए तैयार हो गए तो मेरी बात याद रखना, एक दिन पूरी दुनिया सनातन बनेगी। केवल यहां की नहीं, पूरी दुनिया। देखो सुनो, इस्लाम खत्म करने की जिम्मेदारी तो तुम मुझ पर छोड़ दो। इस्लाम की तो नींव मोहम्मद और कुरान है, उस पे तो ऐसा पलीता लगा दिया है कि इस्लाम को तो मुसलमान भी खत्म करेंगे। लेकिन लेकिन इसमें अभी पचास साल लगेंगे। पचास साल में हिंदू धर्म ना खत्म हो जाए, इसकी जिम्मेदारी संभालो और इस काम के लिए ज्यादा बच्चे पैदा करो, ज्यादा हथियार खरीदो। अब अपने लोगों को।
ਹੁਣ ਦਿਓ ਜਵਾਬ। ਇੱਥੇ ਸਰਕਾਰਾਂ ਜਵਾਬ ਦੇ ਦੇਣ, ਪੰਜਾਬ ਸਰਕਾਰ ਜਵਾਬ ਦੇ ਦੇ, ਸੈਂਟਰ ਸਰਕਾਰ ਜਵਾਬ ਦੇ ਦੇ, ਆਰ ਐਸ ਐਸ ਦੇ ਦੇ, ਪੁਲਿਸ ਪ੍ਰਸ਼ਾਸਨ ਦੇ ਦੇ, ਅਖੌਤੀ ਮੀਡੀਆ ਜਵਾਬ ਦੇ ਦੇ, ਅਖੌਤੀ ਸਿੱਖ ਪੰਥਕ ਪ੍ਰਚਾਰ ਜਿਹੜੇ ਪ੍ਰਚਾਰ ਕਰਦੇ ਆ ਉਹ ਜਵਾਬ ਦੇ ਦੇਣਾ। ਹੁਣ ਦਿਓ ਜਵਾਬ। ਬੰਦਾ ਸਿੱਧਾ ਲਲਕਾਰ ਕੇ ਕਹਿ ਰਿਹਾ ਹੈਗਾ, ਵੱਧ ਤੋਂ ਵੱਧ ਹਥਿਆਰ ਖਰੀਦੋ, ਲੱਖ ਬੰਦਾ ਇੱਕ ਭਰਤੀ ਕਰੋ, ਮਰ ਮਿਟਣ ਵਾਲਾ ਤਿਆਰ ਰਹੋ ਕਹਿੰਦਾ। ਇਹ ਸਿੱਧਾ ਵੰਗਾਰ ਰਿਹਾ। ਅੰਮ੍ਰਿਤਪਾਲ ਨੇ ਗੱਲਾਂ ਕਹੀਆਂ ਕਦੇ? ਉਹਨਾਂ ਨੂੰ ਤੇ ਐਨ ਐਸ ਏ ਯੂਆਪਾ ਲੱਗ ਗਿਆ, ਯੂਏਪੀਏ ਲੱਗ ਗਿਆ, ਤੇ ਇਹਨਾਂ ਉੱਤੇ ਕਿਉਂ ਨਹੀਂ ਲੱਗ ਸਕਦਾ ਬਈ? ਇੱਥੋਂ ਪਤਾ ਲੱਗਦਾ ਕਿ ਸਿੱਖ ਕੌਮ ਗੁਲਾਮ ਆ। ਹੁਣ ਤਾਂ ਤੁਸੀਂ ਕਲੀਅਰ ਸੁਣ ਲਿਆ ਕਿ ਕਹਿ ਰਿਹਾ ਵੱਧ ਤੋਂ ਵੱਧ ਹਥਿਆਰ ਖਰੀਦੋ, ਸਰੇਆਮ ਫੌਜ ਤਿਆਰ ਕਰੋ ਮਰਨ ਮਿਟਣੇ ਵਾਲੀ, ਸਨਾਤਨ ਧਰਮ ਤਾਂ ਬਚ ਸਕਦਾ। ਤੁਹਾਡੀ ਛਿਆਹਠ ਕਰੋੜ ਗਿਣਤੀ ਆ ਹਿੰਦੂਆਂ ਦੀ, ਤੇ ਅਜੇ ਵੀ ਧਰਮ ਤੁਹਾਡਾ ਖਤਰੇ ਦੇ ਵਿੱਚ ਆ। ਸਿੱਖਾਂ ਦੀ ਦੋ ਕਰੋੜ ਕਹਿੰਦੇ ਸੀ, ਅੱਜ ਸਿੱਖਾਂ ਦੀ ਨਾ ਦੋ ਕਰੋੜ ਆ ਨਾ ਇੱਕ ਕਰੋੜ ਆ, ਮੈਂ ਕਹਿੰਦਾ ਲੱਖਾਂ ਦੇ ਵਿੱਚ ਹੀ ਆ। ਤੇ ਮੁਸਲਮਾਨਾਂ ਕੋਲੇ ਕਈ ਸਟੇਟਾਂ ਨੇ, ਤੁਹਾਡੇ ਕੋਲੇ ਕਿੰਨੀਆਂ ਸਟੇਟਾਂ ਨੇ, ਕਿੰਨੇ ਦੇਸ਼ ਨੇ ਤੁਹਾਡੇ? ਤੁਹਾਡੇ ਮੁਸਲਮਾਨਾਂ ਦੇ ਕਿੰਨੇ ਦੇਸ਼ ਨੇ? ਤੁਹਾਡਾ ਹਿੰਦੁਸਤਾਨ ਦੇਸ਼ ਤੁਹਾਡਾ ਗਾ, ਸਿੱਖਾਂ ਦਾ ਕੀ ਆ? ਨਾ ਸਿੱਖਾਂ ਦਾ ਪੰਜਾਬ ਆ, ਨਾ ਨਾ ਸਿੱਖਾਂ ਦਾ ਇਹ ਦੇਸ਼ ਆ। ਤੁਸੀਂ ਸਿੱਖਾਂ ਨੂੰ ਅਜੇ ਵੀ ਜਿਹੜਾ ਇਹੋ ਜਿਹੀਆਂ ਧਮਕੀਆਂ ਦੇ ਰਹੇ ਹੋ, ਚਾਹੇ ਮੁਸਲਮਾਨਾਂ ਨੂੰ ਦੇ ਰਹੇ ਹੋ, ਇਹ ਘੱਟ ਗਿਣਤੀ ਨੂੰ ਤੁਸੀਂ ਧਮਕੀਆਂ ਦੇ ਰਹੇ ਹੋ ਸਰੇਆਮ, ਇਹਨਾਂ ਉੱਤੇ ਕੋਈ ਪਰਚਾ ਦਰਜ ਨਹੀਂ। ਜਿੰਨਾ ਕਿ ਮੁਕੱਦਮੇ ਦਰਜ ਕਰਨੇ ਆ ਸਿੱਖਾਂ ਤੇ ਕਰ ਦਿਓ, ਜੇ ਫਾਂਸੀ ਚੜ੍ਹਨੇ ਆ ਸਿੱਖਾਂ ਨੂੰ ਚਾੜ੍ਹ ਦਿਓ, ਗੋਲੀ ਮਾਰਨੀ ਆ ਸਿੱਖਾਂ ਨੂੰ ਮਾਰ ਦਿਓ, ਜੇ ਲੰਗਰ ਲਗਾਉਣਾ ਗਾ ਭੁੱਖਿਆਂ ਨੂੰ ਜਾਂ ਵਰਦੀਆਂ ਗੋਲੀਆਂ 'ਚ ਲੰਗਰ ਲਾਉਣਾ ਤਾਂ ਸਿੱਖ ਜਾਓ, ਜੇ ਦੇਸ਼ ਦੇ ਲਈ ਲੜਨਾ ਤਾਂ ਅੱਗੇ ਹੋ ਕੇ ਸਿੱਖ ਲੜੋ।
ਦੇਸ਼ ਦੇ ਲਈ ਕੁਰਬਾਨੀਆਂ ਦੇਣੀਆਂ, ਸਿੱਖ ਲੜੋ, ਸਿੱਖ ਫਾਂਸੀਆਂ ਤੇ ਚੜ੍ਹਨਾ। ਜੇ ਰਾਜ ਭਾਗ ਕਰਨਾਗਾ, ਇਹ ਮੋਨੇ ਘੋਨੇ ਇਹੋ ਜਿਹੇ ਬੰਦੇ ਕਰਨਾ। ਜੇ ਸਿੱਖ ਕਹਿ ਦੇਣ ਰਾਜ ਕਰੇਗਾ ਖਾਲਸਾ, ਜੇ ਇਹਨਾਂ ਨੂੰ ਵੱਖਵਾਦੀ ਆ ਜੀ, ਇਹ ਇਹ ਦੇਸ਼ ਦੇ ਗੱਦਾਰ ਨੇ, ਇਹ ਖਾਲਿਸਤਾਨੀ ਨੇ, ਇਹਨੇ ਖਾਲਿਸਤਾਨ ਕਹਿ ਦਿੱਤਾ, ਇਹਨਾਂ ਉੱਤੇ ਐਨ ਐਸ ਏ ਲਗਾ ਦਿਓ, ਇਹਨਾਂ ਤੇ ਯੂ ਏ ਪੀ ਏ ਲਗਾ ਦਿਓ, ਇਹਨਾਂ ਨੂੰ ਅੰਦਰ ਸਿੱਟੋ, ਇਹ ਅੱਤਵਾਦੀ, ਇਹ ਵੱਖਵਾਦੀ ਆ। ਆਹ ਗੱਲਾਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ, ਇਹ ਦੱਸੋ ਤੁਸੀਂ। ਆਪਣੇ ਦਿਲ ਦੇ ਉੱਤੇ ਹੱਥ ਰੱਖ ਕੇ ਇਹ ਤੁਸੀਂ ਸਹੀ ਗੁਰੂ ਨੂੰ ਆਪਣੇ ਹਾਜ਼ਰ ਨਾਜ਼ਰ ਮੰਨ ਕੇ ਦੱਸੋ, ਜਾਂ ਜਿਹੜੇ ਜਿਹੜੇ ਧਰਮਾਂ ਦੇ ਵਿੱਚ ਲੋਕ ਵੀਡੀਓ ਸੁਣਦੇ ਆ, ਕਿਉਂਕਿ ਧਰਮ ਸਾਰੇ ਬਰਾਬਰ ਆ, ਧਰਮ ਕੋਈ ਮਾੜਾ ਨਹੀਂ ਹੁੰਦਾ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਧਰਮਾਂ ਦੇ ਵਿੱਚ ਬੰਦੇ ਇਹੋ ਜਿਹੇ ਬੰਦੇ ਨੇ ਜਿਹੜੇ ਇਹ ਮਾੜੇ ਨੇ। ਜੇ ਇਹ ਬੰਦੇ ਮਾੜੇ ਨੇ, ਫਿਰ ਇਹਨਾਂ ਉੱਤੇ ਕਿਉਂ ਨਹੀਂ ਕਾਰਵਾਈ ਹੁੰਦੀ? ਇਹ ਸਿਰਫ ਲਲਕਾਰ ਰਿਹਾ ਗਾ ਬੰਦਾ, ਸਰੇਆਮ ਲਲਕਾਰ ਰਿਹਾ, ਸਰੇਆਮ ਹਥਿਆਰਾਂ ਦੀ ਟ੍ਰੇਨਿੰਗ ਦੇਣ ਨੂੰ ਵੀਡੀਓ ਦੇ ਕਿ ਮੈਂ ਕਿ ਇਹ ਭਰੀ ਪਈ ਆ ਵੀਡੀਓ ਆ, ਇਹਦੀ ਆਈਡੀ ਆ ਮੇਰੇ ਕੋਲੇ, ਇਹਦਾ ਆਈਡੀ ਦਾ ਨਾਮ ਮੈਂ ਤੁਹਾਨੂੰ ਕੀ ਦੱਸਾਂ, ਹੋਰ ਹੀ ਧਰਿਆ ਹੋਇਆ ਹੈਗਾ ਇਹਨੇ। ਇਹਦੀਆਂ ਆਹ ਵੀਡੀਓ ਨੇ ਸਾਰੀਆਂ ਕੱਢ ਕੇ ਵੇਖ ਲਓ, ਆਹ ਵੀਡੀਓ ਸਾਰਿਆਂ 'ਚ ਨਫ਼ਰਤ ਭਰੀ ਹੋਈ ਹੈ ਨੇ। ਇਹੋ ਜਿਹੇ ਸ਼ਬਦ ਕਹੇ ਨੇ ਜਿਹੜੇ ਕਿ ਨਹੀਂ ਕਹਿਣੇ ਸੀ। ਇਹ 'ਤੇ ਕੋਈ ਕਾਰਵਾਈ ਨਹੀਂ, ਕਿਉਂਕਿ ਹਿੰਦੂਆਂ ਦਾ ਬੱਚਾ ਗਾ, ਇਹ ਹਿੰਦੂਆਂ ਦਾ ਗਾ। ਇਸ ਕਰਕੇ ਅਸੀਂ ਪਿੱਟਦੇ ਹਾਂ, ਹੋਰ ਸਾਡਾ ਕਿਸੇ ਨਾਲ ਬੈਰ ਨਹੀਂ, ਵਿਰੋਧ ਨਹੀਂ ਕਿ ਭਾਈ ਜੇਕਰ ਰੱਖਣਾ ਸਾਨੂੰ ਵੀ ਉਹਨਾਂ ਵਾਂਗ ਰੱਖੋ ਬਰਾਬਰ ਆ। ਸਿੱਖਾਂ ਤੇ ਕਹਿਰ ਨਾ ਗੁਜ਼ਾਰੋ, ਸਿੱਖਾਂ ਦੇ ਐਨਕਾਊਂਟਰ ਕਿਉਂ ਕਰਦੇ ਹੋ? ਜਦੋਂ ਇਹੋ ਜਿਹਾ ਬੋਲਦਾ ਗਾ ਤੇ ਉਦੋਂ ਸਾਰਿਆਂ ਦੇ ਬੋਲਤੀ, ਉਦੋਂ ਸਿੱਖ ਵੀ ਬੋਲਤੀ ਬੰਦ ਹੋ ਜਾਂਦੀ ਆ, ਉਦੋਂ ਮੀਡੀਆ ਵੀ ਬੰਦ ਹੋ ਜਾਂਦਾ, ਅਖੌਤੀ ਪ੍ਰਚਾਰਕ ਵੀ ਬੰਦ ਹੋ ਜਾਂਦੇ ਆ, ਉਹਨਾਂ ਦੀ ਬੋਲਤੀ ਵੀ ਬੰਦ ਹੋ ਜਾਂਦੀ ਆ। ਹੁਣ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਰਕਾਰਾਂ ਨੂੰ ਤਾਂ ਪਤਾ ਹੀ ਆ, ਪਰ ਆਪਾਂ ਘੱਟੋ ਘੱਟ ਰੌਲਾ ਤਾਂ ਪਾਈਏ, ਹੋਰ ਤਾਂ ਕੁਛ ਨਹੀਂ ਕਰਨ ਜੋਗੇ, ਨਹੀਂ ਕਰ ਸਕਦੇ। ਵੀਡੀਓ ਤਾਂ ਸ਼ੇਅਰ ਕਰ ਦਿਆ ਕਰੋ, ਘਰੇ ਬੈਠੇ ਅੰਗੂਠੇ ਦੱਬਣਾਗਾ। ਤੇ ਧੰਨਵਾਦ ਤੁਹਾਡਾ ਜੋ ਵੀਡੀਓ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਵੇਖਦੇ ਆ, ਕਮੈਂਟ ਵੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।